ਇਲਾਕੇ ਦੇ ਨਾਮਵਰ ਉਦਯੋਗਪਤੀ ਸਟਾਰ ਇੰਪੈਕਟ ਦੇ ਐਮਡੀ ਮੁਹੰਮਦ ਉਵੈਸ ਦੀ ਟੀਮ ਵੱਲੋਂ ਅੱਜ ਨੌਧਰਾਣੀ ਰੋਡ ਵਿਖੇ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਆਪ ਸਰਕਾਰ ਦੀ ਲੋਕਪੱਖੀ ਨੀਤੀਆਂ ਬਾਰੇ ਲੋਕਾਂ ਨੂੰ ਜਾਗਰੂਕ ਕਰਦਿਆਂ ਮੀਤ ਹੇਅਰ ਦੇ ਹੱਕ ਵਿੱਚ ਵੋਟਾਂ ਪਾ ਕੇ ਮੀਤ ਹੇਅਰ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਟੀਮ ਵਿੱਚ ਸਾਬਕਾ ਪ੍ਰਧਾਨ ਮੁਹੰਮਦ ਇਕਬਾਲ ਫੌਜੀ, ਸਾਬਕਾ ਪ੍ਰਧਾਨ ਮੁਹੰਮਦ ਇਸਹਾਕ ਸਾਕਾ, ਸਾਬਕਾ ਚੇਅਰਮੈਨ ਐਡਵੋਕੇਟ ਸ਼ਮਸ਼ਾਦ ਅਲੀ, ਮੁਹੰਮਦ ਜਾਵੇਦ ਸਾਕਾ, ਮੁਹੰਮਦ ਸ਼ਮਸ਼ਾਦ ਝੋਕ, ਵਸੀਮ ਸ਼ੇਖ, ਮੁਹੰਮਦ ਇਮਤਿਆਜ਼ ਅਤੇ ਗੁਰਚਰਨ ਸਿੰਘ ਆਦਿ ਵਿਸ਼ੇਸ਼ ਤੌਰ ਤੇ ਸ਼ਾਮਿਲ ਸਨ।
ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ ਜੀ, ਆਪਣੇ ਹਿੱਤਾਂ ਦੇ ਵਿੱਚ ਇਹੀ ਪਾਰਟੀ ਹੈ।
ਆਮ ਆਦਮੀ ਪਾਰਟੀ।
ਝਾੜੂ।
ਹਾਂਜੀ ਭੈਣ ਜੀ।
ਆਜੋ, ਇੱਧਰ ਆਜੋ।
ਉਹਨਾਂ ਨੂੰ ਆ ਲਵੇ ਨੂੰ ਐ ਨਹੀਂ ਐ ਨਹੀਂ ਗੱਲ ਬਣਦੀ ਉਹਦੇ ਖੱਜੋ ਜੀ।
ਅੱਜ ਅਸੀਂ ਪਹਿਲਾਂ ਦੀ ਤਰ੍ਹਾਂ, ਜਿਵੇਂ ਪਹਿਲਾਂ ਡੋਰ ਟੂ ਡੋਰ ਕੈਂਪੇਨ ਕਰਦੇ ਆ ਰਹੇ ਹਾਂ, ਜਮਾਲਪੁਰੇ ਜਿਵੇਂ ਕੀਤੀ ਆ, ਪੱਕਾ ਦਰਵਾਜ਼ਾ ਕੀਤੀ ਆ, ਸਾਨੂੰ ਬਹੁਤ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਲੋਕ ਬਹੁਤ ਅ, ਮਾਨ ਸਾਹਿਬ ਦੀਆਂ ਅ, ਜਿਹੜੀਆਂ ਨੀਤੀਆਂ ਨੇ ਜਾਂ ਕੰਮ ਕੀਤੇ ਹੋਏ ਨੇ, ਉਹਨਾਂ ਤੇ ਬੜੇ ਖੁਸ਼ ਨੇ। ਲੋਕਾਂ ਨੂੰ ਅਸੀਂ ਅਗਾਹ ਕਰਦੇ ਹਾਂ, ਸਮੁੱਚੀ ਟੀਮ ਅਵੈਸ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਲੱਗੀ ਹੈ ਡੋਰ ਟੂ ਡੋਰ। ਤਾਂ ਅਸੀਂ ਇਹ ਲੋਕਾਂ ਨੂੰ ਅਵੇਅਰ ਕਰਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਓ।
ਜਿਹੜੀ ਅੱਗੇ ਜਿਮਨੀ ਚੋਣ ਹੋਈ ਸੀਗੀ, ਜਿਹ 'ਚ ਆਮ ਆਦਮੀ ਪਾਰਟੀ ਹਰੀ ਸੀ, ਹੁਣ ਕੀ ਲੱਗਦਾ ਤੁਹਾਨੂੰ?
ਹੁਣ ਸਾਨੂੰ ਐਂ ਲੱਗਦਾ ਵੀ ਅੱਗੇ ਨਾਲੋਂ ਬਹੁਤ ਫਰਕ ਆ ਤੇ ਅ, ਜਿਹੜੇ ਕੈਂਡੀਡੇਟ ਨੇ ਉਹ ਵੀ ਬਹੁਤ ਮਜ਼ਬੂਤ ਨੇ ਤੇ ਅ, ਸਾਰੀ ਟੀਮ, ਸਮੁੱਚੀ ਟੀਮ ਮਿਲ ਕੇ ਕੰਮ ਕਰ ਰਹੀ ਆ। ਵਧੀਆ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ।
ਅੱਜ ਉਰੇ?
ਅੱਜ ਅਸੀਂ ਡੇਲੀ ਤਰ੍ਹਾਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ, ਜੋ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਮਲੇਰਕੋਟਲੇ ਵਿੱਚ ਅਸੀਂ ਬਾਈ ਉਵੈਸ ਜੀ ਦੀ ਅਗਵਾਈ ਹੇਠ ਡੋਰ ਟੂ ਡੋਰ ਰੋਜ਼ ਕੰਪੇਨ ਕਰਦੇ ਹਾਂ। ਅਸੀਂ ਲੋਕਾਂ ਨੂੰ ਜਿਹੜੀਆਂ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕ- ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ ਵੈਲਫੇਅਰ ਦੇ, ਲੋਕਾਂ ਦੇ ਭਲੇ ਦੇ, ਜਾਂ ਬਿਜਲੀ ਮਾਫੀ ਦੇ, ਸਕੂਲ ਐਮੀਨੈਂਸ ਸਕੂਲ ਬਣਾਏ ਨੇ, ਆਮ ਆਦਮੀ ਪਾਰਟੀ ਕਲੀਨਿਕ ਬਣਾਏ ਨੇ ਤੇ ਉਸ ਤੋਂ ਬਾਅਦ ਐਸ ਐਸ ਐਫ ਦੀ ਟੀਮ ਬਣਾਈ, ਜੋ ਕਿ ਸੜਕ ਸੁਰੱਖਿਆ ਫੋਰਸ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਰਿਹਾ। ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਘਰ ਘਰ ਜਾ ਕੇ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਕਾਸਟ ਕਰੋ ਤੇ ਦੂਜੀਆਂ ਪਾਰਟੀਆਂ ਜੋ ਪਿਛਲੇ ਸੱਤਰ ਸਾਲਾਂ ਤੋਂ ਲੋਕਾਂ ਨੂੰ ਵਰਗਲਾ ਕੇ ਵੋਟਾਂ ਲੈ ਕੇ ਬਾਅਦ ਦੇ ਵਿੱਚੋਂ ਲੱਭਦੀਆਂ ਨਹੀਂ ਹੈਗੀਆਂ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ।
ਜਿਵੇਂ ਕਿ ਪੂਰੇ ਸ਼ਹਿਰ ਦੇ ਵਿੱਚ ਅਸੀਂ ਡੋਰ ਟੂ ਡੋਰ ਕੰਪੇਨਿੰਗ ਸ਼ੁਰੂ ਕੀਤੀ ਹੈ ਔਰ ਕੱਲ੍ਹ ਉਸ ਦਾ ਆਗਾਜ਼ ਕੀਤਾ ਸੀਗਾ।
ਕੀ ਕਹੋਗੇ?
ਜਿਵੇਂ ਕਿ ਬਾਈ ਉਵੈਸ ਦੀ ਅਗਵਾਈ ਦੇ ਵਿੱਚ ਸਾਡੀ ਸਾਰੀ ਟੀਮ ਪੂਰੇ ਸ਼ਹਿਰ ਦੇ ਅੰਦਰ, ਹਰ ਵਾਰਡ ਦੇ ਅੰਦਰ ਜਾਏਗੀ ਔਰ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਅੰਦਰ ਜਾਏਗੀ।
ਅੱਜ ਕਿਹੜੇ ਜਗ੍ਹਾ ਤੁਸੀਂ ਕੰਪੇਨਿੰਗ ਕਰ ਰਹੇ ਹੋ?
ਅਸੀਂ ਅੱਜ ਇੱਥੇ ਨੌਧਰਾਣੀ ਰੋਡ, ਜੋ ਕਿ ਮਲੇਰਕੋਟਲੇ ਦਾ ਮਤਲਬ ਕਾਫੀ ਇਹ ਅ, ਕਾਫੀ ਕਰਾਊਡਡ ਏਰੀਏ ਵਾਲਾ ਹੈ ਨਾ ਇਲਾਕਾ ਹੈਗਾ, ਅਸੀਂ ਇੱਥੇ ਅੱਜ ਡੋਰ ਟੂ ਡੋਰ ਕੰਪੇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਔਰ ਲੋਕਾਂ ਨੂੰ ਜੋ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ, ਉਹਨਾਂ ਦੀ ਜੋ ਉਪਲਬਧੀਆਂ ਨੇ ਉਹ ਐਕਸਪਲੇਨ ਕਰ ਰਹੇ ਹਾਂ। ਔਰ ਜੋ ਸਾਨੂੰ ਕੱਲ੍ਹ ਹੁੰਗਾਰਾ ਮਿਲਿਆ ਔਰ ਜੋ ਸਾਡੀ ਸਾਰੀ ਟੀਮ ਹੈ, ਬੜਾ ਕੌਨਫੀਡੈਂਸ ਸਾਨੂੰ ਆਇਆ ਇਸ ਦੇ ਅੰਦਰ ਤੇ ਅਸੀਂ ਅੱਗੇ ਵੀ ਮਤਲਬ ਡੋਰ ਟੂ ਡੋਰ ਕੰਪੇਨਿੰਗ ਇਹਨੂੰ ਐਂਡ ਤੱਕ, ਜਦੋਂ ਤੱਕ ਇਹ ਤੀਹ ਤਾਰੀਖ ਤੱਕ ਕੰਪੇਨਿੰਗ ਚੱਲੇਗੀ ਸਾਡੀ। ਔਰ ਅਸੀਂ ਹਰੇਕ ਮੁਹੱਲੇ ਦੇ ਵਿੱਚ, ਹਰੇਕ ਗਲੀ ਦੇ ਵਿੱਚ, ਸ਼ਹਿਰ ਦੇ ਹਰ ਇੱਕ ਚੱਪੇ ਚੱਪੇ ਦੇ ਵਿੱਚ ਜਾ ਕੇ ਬਾਈ ਅਵੈਸ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਕੰਮ ਨੇ, ਜੋ ਡਿਵੈਲਪਮੈਂਟ ਹੈ ਪੰਜਾਬ ਦੇ ਵਿੱਚ ਹੋਈ ਹੈ ਸਾਰੀ, ਅਸੀਂ ਉਹ ਉਹਨੂੰ ਐਕਸਪਲੇਨ ਕਰਾਂਗੇ, ਦੱਸਾਂਗੇ ਔਰ ਸਾਨੂੰ ਹੁੰਗਾਰਾ ਵੀ ਬਹੁਤ ਅੱਛਾ ਮਿਲ ਰਿਹਾ।